ਮੁਹੱਲਾ ਜੱਟਪੁਰਾ ਦੇ ਵਿੱਚ ਬਿਜਲੀ ਵਿਭਾਗ ਵੱਲੋਂ ਲਗਾਏ ਜਾ ਰਹੇ ਟਰਾਂਸਫਾਰਮ ਦਾ ਮਾਮਲਾ ਸਿਆਸਤ ਦੀ ਭੇਟ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਪਿਛਲੇ ਡੇਢ ਮਹੀਨੇ ਤੋਂ ਟਰਾਂਸਫਾਰਮ ਮਹਿਕਮੇ ਵੱਲੋਂ ਰੱਖਣ ਲਈ ਪੋਲ ਵੀ ਗੱਡ ਦਿੱਤੇ ਗਏ ਤੇ ਕਨੈਕਸ਼ਨ ਦੇਣ ਲਈ ਮੋਟੀ ਤਾਰ ਰੋਡ ਦੇ ਕਿਨਾਰੇ ਤੇ ਪਾਈ ਹੋਈ ਹੈ, ਪਰ ਕਨੈਕਸ਼ਨ ਨਾ ਕਰਨ ਨੂੰ ਲੈ ਕੇ ਮੁਹੱਲਾ ਵਾਸੀਆਂ ਨੇ ਲੁਧਿਆਣਾ ਹਾਈਵੇ ਤੇ ਧਰਨਾ ਲਗਾ ਕੇ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਅਤੇ ਸਿਆਸੀ ਬਦਲਾਖੋਰੀ ਦਾ ਸਹਾਰਾ ਲੈਣਾ ਬੰਦ ਕਰੋ ਦੇ ਨਾਅਰੇ ਲਗਾਏ।
ਹਾਂਜੀ, malerkotla, ਸਾਡਾ ਮੁਹੱਲਾ ਜੱਟਪੁਰਾ ਬੜਾ ਵਿਹੜਾ।
ਕਿੱਥੇ ਰਹਿੰਦੇ ਹੋ? ਨੇ ਮੁਹੱਲਾ ਕਿਹੜਾ? ਤੁਸੀਂ ਅੱਜ ਧਰਨਾ ਲਾਇਆ, ਪਹਿਲਾਂ ਹੀ ਧਰਨਾ ਲੱਗੇ, ਧਰਨਾ ਲਾਉਣ ਦੀ ਅੱਜ ਤੁਹਾਨੂੰ ਦੁਬਾਰਾ ਦੁਬਾਰਾ ਕੀ ਨੌਬਤ ਆਈ?
ਸਾਡੇ ਜਿਹੜੇ ਮੁਹੱਲੇਦਾਰ ਨੇ ਉਹ ਲਾਈਟ ਕੰਨੀਓ ਬਹੁਤ ਪਰੇਸ਼ਾਨ ਨੇ। ਉਹ ਪਿਛਲੇ ਵਾਰ ਅਸੀਂ ਇੱਕ ਜਿਹੜਾ ਟਰਾਂਸਫਰ ਰਖਾਉਣਾ ਸੀਗਾ ਉੱਥੇ, ਤਾਂ ਉਹਦੇ ਲਈ ਕਾਫੀ ਉਹਨਾਂ ਨੇ ਪੋਲ ਵਗੈਰਾ ਲਗਾ ਵੀ ਦਿੱਤੇ ਸੀ, ਲੇਕਿਨ ਉਹ ਤਾਰ ਦੀ ਜਿਹੜੀ ਪਾਉਣੀ ਸੀ ਉਹ ਸਹੀ ਤਰ੍ਹਾਂ ਕੰਮ ਹੋਇਆ ਨਹੀਂ। ਲੋਕਾਂ ਨੂੰ ਗਰਮੀ ਦੇ ਵਿੱਚ ਲਾਈਟ ਦਾ ਬੜਾ ਪਰੇਸ਼ਾਨੀ ਹੋ ਰਹੀ ਹੈ।
ਨਹੀਂ, ਤਾਰ ਤਾਂ ਉੱਥੇ ਲੰਬੀ ਪਾਈ ਹੋਈ ਹੈ ਤਾਂ ਥੱਲੇ ਸਿੱਟੀ ਹੋਈ ਹੈ।
ਲੇਕਿਨ ਉਹ ਜਿਹੜੀ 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 ਉਹ ਤਾਰ ਹੈ ਨਾ, ਉਹਦਾ ਕਨੈਕਸ਼ਨ ਨਹੀਂ ਹਜੇ ਕੀਤੀ, ਉਹਦੀ ਸਪਲਾਈ ਉਹ ਦੇ ਨਹੀਂ ਰਹੇ, ਇਸ ਕਰਕੇ ਉਹ ਲਾਈਟ ਦੀ ਕਮੀ ਕਰਕੇ ਲੋਕਾਂ ਨੇ ਇਹ ਧਰਨਾ ਲਾਇਆ।
ਸਪਲਾਈ ਨਹੀਂ ਦਿੱਤੀ, ਸਪਲਾਈ ਨਹੀਂ ਦੇ ਰਿਹਾ ਜੀ ਉਹਦੀ।
ਨਹੀਂ, ਸਪਲਾਈ ਨੂੰ ਕੀ ਕਹਿੰਦੇ ਵੀ ਸਪਲਾਈ ਕਿਉਂ ਨਹੀਂ ਦੇ ਰਹੇ ਹੋ, ਕੀ ਕਹਿੰਦੇ?
ਸਪਲਾਈ ਦੀ ਉੱਥੇ ਕੁਝ ਬੰਦੇ ਹੈਗੇ ਆ ਇਸ ਤਰ੍ਹਾਂ ਦੇ ਜਿਹੜੇ ਉਹ ਲਾਉਣ ਨਹੀਂ ਦੇ ਰਹੇ ਤਾਰ, ਮੁਹੱਲੇ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਮੌਜੂਦਾ ਸਰਕਾਰ ਦਾ ਦਬਾਅ ਹੈ। ਇਹ ਲੱਗਦਾ ਜਾਣਾ ਸੀ ਜੀ ਉਸੇ ਦਿਨ ਹੀ, ਜਿਸ ਦਿਨ ਪੋਲ ਗੱਡੇ ਗਏ ਨੇ ਉਸੇ ਦਿਨ ਕੁਝ ਜਾਣੀ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਦੇ ਬੰਦੇ ਨੇ ਆ ਕੇ ਉਂਗਲਾਂ ਉਂਗਲਾਂ ਲਾ ਲੂ ਕੇ ਉੱਥੋਂ ਉੱਥੋਂ ਬੰਦੇ ਭਜਾ ਦਿੱਤੇ ਗਏ ਔਰ ਕੁਝ ਬੰਦਿਆਂ ਤੇ ਇਲਜ਼ਾਮ ਤਰਾਸ਼ੀ ਵੀ ਹੋਈ ਵੀ ਇਹਨਾਂ ਨੇ ਬਦਤਮੀਜ਼ੀ, ਹਾਲਾਂਕਿ ਕਿਸੇ ਬੰਦੇ ਨੇ ਕੋਈ ਬਦਤਮੀਜ਼ੀ ਨਹੀਂ ਕੀਤੀ, ਕੋਈ ਕਿਸੇ ਨੇ ਉਹ ਨਹੀਂ ਕਰਿਆ, ਸਾਰਿਆਂ ਨਾਲ ਬਿਜਲੀ ਬੋਰਡ ਵਾਲਿਆਂ ਨਾਲ ਕਾਰਪੋਰੇਟ ਕਰਿਆ ਵੀ ਵਧੀਆ ਤਰੀਕੇ ਸਿਰ। ਔਰ ਇਹ ਲੱਗ ਵੀ ਜਾਂਦਾ ਸੀ ਉਸ ਦਿਨ, ਲੇਕਿਨ ਸਿਆਸੀ ਦਬਾਅ ਦੇ ਹੇਠ ਐਕਸ਼ਨ ਬਿਜਲੀ ਬੋਰਡ ਸਿਆਸੀ ਦਬਾਅ ਦੇ ਵਿੱਚ ਨਾ ਆ ਗਿਆ।
ਸਿਆਸੀ ਦੇ ਵਿੱਚ ਕੌਣ ਇੰਟਰਫੇਅਰ ਕਰ ਰਿਹਾ?
ਇੰਟਰਫੇਅਰ ਮੌਜੂਦਾ ਜੋ ਸਰਕਾਰ ਆ, ਮੌਜੂਦਾ ਐਮਐਲਏ ਆ, ਉਹੀ ਕਰ ਰਿਹਾ, ਹੋਰ ਕੌਣ ਹੋ ਸਕਦਾ?
ਮੈਂ ਦੱਸ ਰਿਹਾ, ਇੱਕ ਮਹੀਨਾ ਹੋ ਗਿਆ ਜੀ ਸਾਨੂੰ ਫਿਰਦੇ ਨੂੰ, ਪੂਰਾ ਪੂਰਾ ਇੱਕ ਮਹੀਨਾ ਹੋ ਗਿਆ। ਇੱਕ ਮਹੀਨੇ ਬਾਅਦ ਬਿਜਲੀ ਬੋਰਡ ਨੇ ਬੰਦੇ ਭੇਜੇ ਈਦ ਤੋਂ ਦੂਸਰੇ ਦਿਨ। ਈਦ ਤੋਂ ਦੂਸਰੇ ਦਿਨ ਅਸੀਂ ਤਿਉਹਾਰ ਛੱਡ ਕੇ ਫਿਰ ਵੀ ਇਹਨਾਂ ਨਾਲ ਲੱਗ ਗਏ ਬਿਜਲੀ ਬੋਰਡ ਵਾਲਿਆਂ ਨਾਲ ਵੀ ਚੱਲ ਕੋਈ ਨਹੀਂ, ਕੰਮ ਕਰਨ ਆਏ ਨਾ, ਵੀ ਚੱਲ ਕਰਨ ਦੋ, ਅਸੀਂ ਤਿਉਹਾਰ ਦਾ ਟਾਈਮ ਹੈ, ਘਰ ਕੁਰਬਾਨੀਆਂ ਦੀਆਂ ਸਾਡੇ, ਅਸੀਂ ਜਾ ਕੇ ਫਿਰ ਵੀ ਕੰਮ ਕਰਾਏ। ਇੱਧਰ ਕੀ ਹੋਇਆ, ਈਦ ਤੋਂ ਦੂਸਰੇ ਦਿਨ ਇੱਧਰ ਆਪਣੇ ਜਦ ਲਾਂਘੇ ਤੋਂ ਕਨੈਕਸ਼ਨ ਲੈਣਾ ਸੀ, ਇੱਧਰ ਅਸਲਮ ਬਾਚੀ ਜੀ ਨੇ ਆ ਕੇ ਤਿੰਨ ਚਾਰ ਦੋ ਦੋ ਢਾਈ ਵਜੇ ਦਾ ਟਾਈਮ ਥਾ, ਆ ਕੇ ਬਿਜਲੀ ਵਾਲਿਆਂ ਨੂੰ ਉਹ ਗਾਲਾਂ ਕੱਢੀਆਂ, ਉਹ ਗਾਲਾਂ ਕੱਢੀਆਂ। ਲੇਕਿਨ ਚਲੋ ਮੰਨਦਾ ਮੈਂ ਸਹੀ ਤੇ ਉਹ ਆਪਣੀ ਜਗ੍ਹਾ ਵੀ ਤਿਉਹਾਰ ਦਾ ਦਿਨ ਤਾਂ ਕੁਰਬਾਨੀ ਦੇ ਤੇ ਹਰ ਇੱਕ ਦਾ ਘਰ ਕੁਰਬਾਨੀ ਤੇ ਲਾਈਟ ਬੰਦ ਕੀਤੀ ਹੋਈ ਸੀ। ਬਿਜਲੀ ਵਾਲੇ ਅਸੀਂ ਤਾਂ ਬੁਲਾਏ ਨਹੀਂ ਤੇ ਉਹ ਤਾਂ ਉਹਨਾਂ ਨੇ ਆਪ ਹੀ ਆਏ ਥੇ, ਅਸੀਂ ਤਾਂ ਰੋਜ਼ ਉਡੀਕਦੇ ਤੇ ਅਸੀਂ ਕਿਹਾ ਈਦ ਕੱਢ ਕੇ ਆ ਜਾਂਦੇ। ਲੇਕਿਨ ਉਸ ਦਿਨ ਦਾ ਕੰਮ ਬੰਦ ਹੋਇਆ ਜੀ, ਉਸ ਦਿਨ ਗਾਲਾਂ ਕੱਢੀਆਂ ਇਹਨਾਂ ਨੂੰ। ਅੱਜ ਦਾ ਟਾਈਮ ਹੋ ਗਿਆ ਜੀ, ਅੱਜ ਤੱਕ ਟਰਾਂਸਫਾਰਮਰ ਨਹੀਂ ਲੱਗਿਆ।
ਬਿਜਲੀ ਬੋਰਡ ਕੀ ਕਹਿੰਦੇ ਇਸ ਬਾਰੇ?
ਬਿਜਲੀ ਬੋਰਡ ਦਾ ਐਕਸ਼ਨ ਸਾਹਿਬ ਕਹਿ ਰਹੇ ਨੇ ਜੀ, ਕਹਿੰਦੇ ਉਰੇ ਪਾਸ ਨਹੀਂ ਹੋਇਆ ਜੀ, ਜਦ ਕਿ ਖੰਭੇ ਲੱਗੇ ਹੋਏ ਨੇ, ਪੋਲ ਗੱਡੇ ਹੋਏ ਨੇ, ਚੈਨਲ ਲੱਗੇ ਹੋਏ ਨੇ, ਕੱਲਾ ਕੀ ਇੱਕ ਟਰਾਂਸਫਾਰਮ ਧਰਨਾ ਜੀ ਬਸ। ਇਹ ਕਹਿ ਰਹੇ ਨੇ ਵੀ ਕਹਿੰਦੇ ਐਕਸ਼ਨ ਸਾਹਿਬ ਪਰਸੋਂ ਆਏ ਤੇ ਸਾਡੇ ਕੋਲ ਘਰ ਆ ਕੇ ਮੈਨੂੰ ਕਹਿੰਦੇ ਕਹਿੰਦੇ ਜੀ ਇਹ ਪਾਸ ਨਹੀਂ ਹੋਇਆ ਜੀ ਤੁਹਾਡਾ, ਇਹ ਵੀ ਪਾਸ ਨਹੀਂ ਹੋਇਆ ਵੀ ਸਾਨੂੰ ਦੱਸ ਦਿਓ, ਫਿਰ ਪੋਲ ਉਹੀ ਕੱਢਤੇ ਉਹ ਖੰਭੇ ਨਾ ਅਸੀਂ ਆਪ ਬਿਜਲੀ ਬੋਰਡ ਨਹੀਂ ਲੈ ਕੇ ਆਇਆ ਘੜੀਸ ਕੇ, ਆਪਣੇ ਕੰਧਾਂ ਦੇ ਉੱਪਰ ਘੜੀਸ ਘੜੀਸ ਕੇ ਲੈ ਕੇ ਆਏ ਆ। ਚਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਸਾਨੇ ਆਪ ਖਰਚਿਆ ਹੋਇਆ, ਸੀਵਰੇਜ ਪਾਈਪ ਤੋੜ ਗਏ ਬਿਜਲੀ ਵਾਲੇ, ਉਹ ਵੀ ਅਸੀਂ ਆਪ ਲਾਇਆ ਹੋਇਆ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਫਰੀਦਾ ਹੈ।
ਭੈਣ ਜੀ, ਤੁਸੀਂ ਉਦੋਂ ਵੀ ਧਰਨਾ ਲਾਇਆ ਸੀ ਇਸ ਤੋਂ ਪਹਿਲਾਂ ਵੀ, ਅੱਜ ਫੇਰ ਤੁਹਾਨੂੰ ਧਰਨਾ ਲਾਉਣ ਦੀ ਲੋੜ ਪਈ ਹੈ।
ਹਾਂ,
ਇਹ ਕਾਰਨ ਕੀ ਹੈ, ਕਿਉਂ ਤੁਹਾਨੂੰ ਵਾਰ-ਵਾਰ ਧਰਨੇ ਲਾਣੇ ਪੈ ਰਹੇ?
ਸਾਨੂੰ ਜੀ ਪਹਿਲਾਂ ਕਹਿ ਕੇ ਖੰਭੇ ਗੱਡ ਕੇ ਅਸੀਂ ਆਪਣੇ ਕੋਲੋਂ ਪੰਜਾਹ ਹਜ਼ਾਰ ਰੁਪਇਆ ਖਰਚ ਕੀਤਾ ਹੈ। ਸਾਡੇ ਕਦੇ ਕੁਛ ਜਦ ਤੁਹਾਡੀ ਜਗ੍ਹਾ ਪਾਸ ਨਹੀਂ ਸੀ ਹੋਈ, ਫਿਰ ਤੁਹਾਨੇ ਖੰਭੇ ਕਿਵੇਂ ਗੱਡੇ? ਪਹਿਲਾਂ ਬਿਜਲੀ ਮਹਿਕਮੇ ਨੂੰ ਇਹ ਪੁੱਛੋ ਤੁਸੀਂ। ਸਾਨੂੰ ਕੁਛ ਕਹਿ ਦਿੰਦੇ ਨੇ, ਉੱਪਰੋਂ ਆਰਡਰ ਆ ਜਾਂਦੇ ਨੇ, ਕੁਛ ਕਹਿ ਦਿੰਦੇ ਨੇ। ਸਾਨੂੰ ਕਿਹੜੇ ਦਿਨ ਹੋ ਗਏ ਫਿਰਦਿਆਂ ਨੂੰ? ਸਾਡੇ ਆਦਮੀ ਪਾਗਲ ਨੇ ਜਿਹੜੇ ਉਹ ਕੰਮ ਕਰਦੇ ਨੇ, ਕੰਮ ਕਰਕੇ ਇੱਥੇ ਧਰਨੇ ਲਾਉਂਦੇ ਨੇ। ਸਾਡੀ ਕੋਈ ਇੱਜ਼ਤ ਨਹੀਂ ਤਾਂ ਪੈ- ਮਾਲਦਾਰ ਦੀ ਇੱਜ਼ਤ ਹੈ, ਗਰੀਬਾਂ ਦੀ ਕੋਈ ਇੱਜ਼ਤ ਨਹੀਂ।
ਹੁਣ ਤੁਸੀਂ ਕੀ ਚਾਹੁੰਦੇ ਹੋ ਹੁਣ ਅ- ਅ- ਜੇ
ਸਾਡੇ ਸਾਰਾ ਕੁਝ ਹੋਇਆ ਹੋਇਆ, ਸਾਡੇ ਟਰਾਂਸਫਾਰਮ ਰੱਖਣ ਵਾਲਾ ਟਰਾਂਸਫਾਰਮ ਰੱਖ ਦੇਣ।
ਜੇ ਨਾ ਰੱਖਿਆ ਫਿਰ ਅਗਲਾ ਕੀ ਪ੍ਰੋਗਰਾਮ ਤੁਹਾਡਾ?
ਅਸੀਂ ਫਿਰ ਦੇਖਾਂਗੇ, ਅਸੀਂ ਧਰਨਾ ਨਹੀਂ ਚੱਕਣਾ, ਅਸੀਂ ਮਰਨ ਮਰਨ ਮਾਰਨ ਨੂੰ ਤਿਆਰ ਆ ਹੁਣ।
ਅਸੀਂ ਧਰਨਾ ਨਹੀਂ ਚੱਕਣਾ ਜੀ, ਅਸੀਂ ਧਰਨਾ ਉਰੀ ਰੱਖਾਂਗੇ, ਧਰਨਾ ਨਹੀਂ ਚੱਕਣਾ ਜੀ।